ਉਧਰ ਡੀਜੀਪੀ ਪੰਜਾਬ ਦੇ ਨਿਰਦੇਸ਼ਾਂ ਤਹਿਤ ਪੰਜਾਬ ਪੁਲਿਸ ਦੇ ਵੱਲੋਂ ਨਸ਼ਿਆਂ ਦੇ ਖਾਤਮੇ ਦੇ ਲਈ ਅਤੇ ਸ਼ਰਾਰਤੀ ਅਨਸਰਾਂ ਨੂੰ ਫੜਨ ਦੇ ਲਈ ਲਗਾਤਾਰ ਨਕੇਲ ਕਸੀ ਜਾ ਰਹੀ ਹੈ। ਤੇ ਇਸੇ ਲੜੀ ਤਹਿਤ ਐਸਐਸਪੀ ਮੋਗਾ ਦੇ ਵੱਲੋਂ ਮੋਗਾ ਜ਼ਿਲ੍ਹੇ ਦੇ ਵਿੱਚ ਕ੍ਰਾਈਮ ਨੂੰ ਖਤਮ ਕਰਨ ਦੇ ਲਈ ਸਖਤ ਕਾਰਵਾਈ ਕੀਤੀ ਜਾ ਰਹੀ ਹੈ। ਇਸ ਸੰਬੰਧੀ ਜਾਣਕਾਰੀ ਦਿੰਦੇ ਐਸਐਸਪੀ ਅਜੇ ਗਾਂਧੀ ਨੇ ਦੱਸਿਆ ਹੈ ਕਿ ਮੋਗਾ ਪੁਲਿਸ ਦੇ ਵੱਲੋਂ ਨਸ਼ਾ ਤਸਕਰਾਂ ਉੱਤੇ ਲਗਾਤਾਰ ਸ਼ਿਕੰਜਾ ਕੱਸਿਆ ਜਾ ਰਿਹਾ ਹੈ ਤੇ ਨਸ਼ਾ ਤਸਕਰਾਂ ਨੂੰ ਕਾਬੂ ਕੀਤਾ ਗਿਆ ਹੈ, ਜਦਕਿ ਟ੍ਰੈਫਿਕ ਸਮੱਸਿਆ ਦੇ ਹੱਲ ਦੇ ਲਈ ਪੀਸੀਆਰ ਦੇ ਵੱਲੋਂ ਦਿਨ ਰਾਤ ਗਸ਼ਤ ਵਧਾ ਦਿੱਤੀ ਹੈ, ਜਿਸ ਦੇ ਲਈ ਨੌ ਬੂਥ ਲਗਾਏ ਗਏ ਨੇ। ਉਹਨਾਂ ਕਿਹਾ ਕਿ ਮੋਗਾ ਸ਼ਹਿਰ ਦੇ ਵਿੱਚ ਟ੍ਰੈਫਿਕ ਦੀ ਕਾਫੀ ਸਮੱਸਿਆ ਹੈ, ਪਰ ਇਸ ਨੂੰ ਨਜਿੱਠਣ ਦੇ ਲਈ ਮੋਗਾ ਪੁਲਿਸ ਤਿਆਰ ਬਰ ਤਿਆਰ ਹੈ।
ਡੀਜੀਪੀ ਸਾਹਿਬ ਪੰਜਾਬ ਅਤੇ ਡੀਆਈਜੀ ਸਾਹਿਬ ਫਰੀਦਕੋਟ ਰੇਂਜ ਦੇ ਡਾਇਰੈਕਸ਼ਨਸ ਤੇ ਕੰਮ ਕਰਦੇ ਹਾਂ। ਹੁਣ ਪੁਲਿਸ ਦੀ ਵਿਜ਼ਿਬਿਲਿਟੀ ਸ਼ਹਿਰਾਂ ਦੇ ਵਿੱਚ ਵਧਾਉਣ ਲਈ ਤੇ ਸਟਰੀਟ ਕ੍ਰਾਈਮ ਨੂੰ ਠੱਲ੍ਹ ਪਾਉਣ ਲਈ ਅਸੀਂ ਮੋਗੇ ਸ਼ਹਿਰ ਦੇ ਵਿੱਚ ਨੌ ਪਰਮਾਨੈਂਟ ਪੀਸੀਆਰ ਦੇ ਤੇ ਟ੍ਰੈਫਿਕ ਦੇ ਹਾਲਟ ਪੁਆਇੰਟਸ ਬਣਾਏ ਨੇ। ਅਸੀਂ ਨੌ ਜਿਹੜੇ ਥਾਵਾਂ ਹੈਗੀਆਂ ਨੇ, ਜਿਹੜੇ ਮੇਨ ਭੀੜ ਭਾੜ ਵਾਲੇ ਏਰੀਏ ਨੇ ਉੱਥੇ ਜਾਂ ਸ਼ਹਿਰ ਦੇ ਐਂਟਰੀ ਐਗਜ਼ਿਟ ਪੁਆਇੰਟਸ ਨੇ, ਉੱਥੇ ਅਸੀਂ ਬੀਟ ਬਾਕਸ ਰਖਾਏ ਨੇ। ਇਹ ਪੀਸੀਆਰ ਦੇ ਮੁਲਾਜ਼ਮਾਂ ਦਾ ਹਾਲਟ ਪੁਆਇੰਟ ਵੀ ਹੋਊਗਾ ਤੇ ਨਾਲੇ ਜਿਹੜੀ ਟ੍ਰੈਫਿਕ ਦੀ ਪ੍ਰੋਬਲਮ ਹੈਗੀ ਹੈ, ਉਹਨੂੰ ਵੀ ਇਹ ਮੋਨੀਟਰ ਕਰਨਗੇ, ਰੈਗੂਲੇਟ ਕਰਨਗੇ ਤੇ ਜਿਹੜੇ ਸਟਰੀਟ ਕ੍ਰਾਈਮ ਹੈ ਉਹਨੂੰ ਵੀ ਠੱਲ੍ਹ ਪਾਉਣ 'ਚ ਇਹ ਤੋਂ ਮਦਦ ਮਿਲਣਗੀ। ਇਸ ਤੋਂ ਇਲਾਵਾ ਜਿਹੜੇ ਵੀ ਇਹ ਨੌ ਪੁਆਇੰਟਸ ਨੇ, ਇਹਦੇ ਵਿੱਚ ਮੁਲਾਜ਼ਮਾਂ ਦੇ ਵੈਲਫੇਅਰ ਲਈ ਵੀ ਇੱਕ ਇਨੀਸ਼ੀਏਟਿਵ ਮੋਗਾ ਪੁਲਿਸ ਦਾ ਹੈਗਾ। ਜਿਹੜੀ ਗਰਮੀ, ਠੰਡ ਜਾਂ ਫਿਰ ਕੋਈ ਮੀਂਹ ਪੈ ਰਿਹਾ ਹੈ, ਉੱਥੇ ਵੀ ਮੁਲਾਜ਼ਮਾਂ ਦੇ ਪਹਿਲੇ ਕੋਈ ਹਾਲਟ ਪੁਆਇੰਟਸ ਨਹੀਂ ਸੀ ਹੈਗੇ। ਹੁਣ ਇੱਥੇ ਆਪਣੇ ਪਰਮਾਨੈਂਟ ਹਾਲਟ ਪੁਆਇੰਟਸ ਤੇ ਆਪਣੀ ਬੀਟ ਦੇ ਵਿੱਚ ਪੈਟਰੋਲਿੰਗ ਕਰਨ ਤੋਂ ਬਾਅਦ ਅਵੇਲੇਬਲ ਹੋਣਗੇ। ਜੇ ਕਿਸੇ ਸ਼ਹਿਰ ਦੇ ਬੰਦੇ ਨੂੰ ਕਿਸੇ ਤਰ੍ਹਾਂ ਦੀ ਕੋਈ ਪ੍ਰੋਬਲਮ ਹੈਗੀ ਜਾਂ ਪੁਲਿਸ ਦੀ ਮਦਦ ਚਾਹੀਦੀ ਹੈ, ਆਪਣੇ ਨੀਅਰੈਸਟ ਬੀਟ ਪੁਆਇੰਟ ਤੇ ਪੁਲਿਸ ਨੂੰ ਕੰਟੈਕਟ ਕਰ ਸਕਦੇ ਆ। ਚੌਵੀ ਸੱਤ ਇੱਥੇ ਮੁਲਾਜ਼ਮ ਜਿਹੜੇ ਨੇ ਅਵੇਲੇਬਲ ਰਹਿਣਗੇ। ਕੰਟੈਕਟ ਨੰਬਰ ਬੇਸਿਕਲੀ ਹੁਣ ਅਸੀਂ ਕੰਟਰੋਲ ਰੂਮ ਦੇ ਲਾਏ ਨੇ, ਜਿਹੜਾ ਮੋਗਾ ਪੁਲਿਸ ਦਾ ਕੰਟਰੋਲ ਰੂਮ ਹੈ, ਉਹ ਤੋਂ ਇਹਨਾਂ ਨੂੰ ਇਨਫੋਰਮੇਸ਼ਨ ਆ ਜਾਊਗੀ, ਕਿਉਂਕਿ ਮੁਲਾਜ਼ਮਾਂ ਦੀ ਕਈ ਵਾਰੀ ਰੂਟੀਨ 'ਚ ਬਦਲੀਆਂ ਹੁੰਦੀ ਰਹਿੰਦੀ ਹੈ, ਪਰ ਇਹ ਮੋਗਾ ਪੁਲਿਸ ਦੇ ਕੰਟਰੋਲ ਰੂਮ ਦੇ ਨਾਲ ਇਨ ਟੱਚ ਰਹਿਣਗੇ ਤੇ ਜਿਹੜਾ ਲੋਕਲ ਪੁਲਿਸ ਸਟੇਸ਼ਨ ਹੈ ਉਹਦੇ ਨਾਲ ਵੀ ਇਨ ਟੱਚ ਰਹਿਣਗੇ। ਇਹਦੇ ਵਿੱਚ ਟੋਟਲ ਚਾਰ ਪੁਲਿਸ EMPLOYEE posted ਹੋਏਗੇ ਨੇ, ਜਿਹੜੇ ਬਾਰਾਂ ਬਾਰਾਂ ਘੰਟੇ ਦੀ ਸ਼ਿਫਟ ਵਾਈਜ਼ ਡਿਊਟੀ ਕਰਨਗੇ, ਟੂ ਦੋ ਐਟ ਏ ਟਾਈਮ ਹਾਜ਼ਰ ਰਹਿਣਗੇ। ਇਸ ਤੋਂ ਇਲਾਵਾ ਜਿਹੜੀ ਟ੍ਰੈਫਿਕ ਦੀ ਸਮੱਸਿਆ ਹੈ, ਉਹਦੇ ਲਈ ਵੀ ਸਾਡੀ ਕੰਟੀਨਿਊਅਸ ਮਿਊਨਸੀਪਲ ਕਾਰਪੋਰੇਸ਼ਨ ਕਮਿਸ਼ਨਰ ਤੇ ਜਿਹੜੇ ਐਸਡੀਐਮ ਸਾਹਿਬ ਹੈਗੇ, ਉਹਨਾਂ ਦੇ ਨਾਲ ਕੰਟੀਨਿਊਅਸ ਸਾਡੀਆਂ ਮੀਟਿੰਗਾਂ ਚੱਲਣ ਰਹੀ ਹੈ। ਉਹਦੇ ਲਈ ਵੀ ਅਸੀਂ ਪਲੈਨਿੰਗ ਕਰ ਰਹੇ ਹਾਂ ਤੇ ਆਉਣ ਵਾਲੇ ਟਾਈਮ ਦੇ ਵਿੱਚ ਸਾਨੂੰ ਪੂਰੀ ਉਮੀਦ ਹੈ ਕਿ ਟ੍ਰੈਫਿਕ ਦੇ ਵੀ ਜਿਹੜੀ ਸਮੱਸਿਆ ਹੈ ਉਹਦਾ ਹੱਲ ਕਰਾਂਗੇ। ਪਹਿਲਾਂ ਕਾਰਪੋਰੇਸ਼ਨ ਵੱਲੋਂ ਸੀਸੀਟੀਵੀ ਕੈਮਰੇ ਲਗਾਏ ਗਏ ਸੀ, ਹੁਣ ਸਾਡੇ ਸੀਸੀਟੀਵੀ ਕੈਮਰੇ ਦੀ ਜਿਹੜਾ ਇਨੀਸ਼ੀਏਟਿਵ ਹੈ ਉਹ ਚੱਲ ਰਿਹਾ ਹੈ। ਆਉਣ ਵਾਲੇ ਦਿਨਾਂ ਦੇ ਵਿੱਚ ਸੌ ਦੇ ਕਰੀਬ ਕੈਮਰੇ ਅਸੀਂ ਪੂਰੇ ਸ਼ਹਿਰ ਦੇ ਵਿੱਚ ਤੇ ਐਂਟਰੀ ਐਗਜ਼ਿਟ ਪੁਆਇੰਟਸ ਤੇ ਅਸੀਂ ਲਗਵਾ ਰਹੇ ਹਾਂ, ਜਿਨ੍ਹਾਂ ਦਾ ਕੰਟਰੋਲ ਰੂਮ ਪੁਲਿਸ ਜਿਹੜੇ ਡੀਪੀਓ ਹੈ ਉਹਦੇ ਵਿੱਚ ਹੀ ਅਸੀਂ ਇਸਟੈਬਲਿਸ਼ ਕਰ ਰਹੇ ਹਾਂ। ਆਹ ਪ੍ਰੋਜੈਕਟ ਵੀ ਸਾਡਾ ਜਲਦੀ ਪੂਰਾ ਹੋ ਜਾਊਗਾ। ਇਹਦੇ ਵਿੱਚ ਅਸੀਂ ਏਐਨਪੀਆਰ ਕੈਮਰੇਜ਼ ਵੀ ਲਗਾ ਰਹੇ ਹਾਂ, ਜਿਹੜੇ ਆਟੋਮੈਟਿਕਲੀ ਨੰਬਰ ਪਲੇਟ ਰੀਡ ਕਰਨਗੇ ਤੇ ਜਿਹੜੇ ਵੀ ਕੋਈ ਵਹੀਕਲ ਹੈ, ਜੇ ਕੋਈ ਕ੍ਰਾਈਮ ਦੇ ਵਿੱਚ ਇਨਵੋਲਵ ਹੈ, ਉਹਦੀ ਵੀ ਇੰਟੀਮੇਸ਼ਨ ਸਾਡੇ ਕੋਲ ਆ ਜਾਏਗੀ। ਇਸ ਤੋਂ ਇਲਾਵਾ ਡਰੱਗਸ ਦੇ ਅਗੇਂਸਟ ਜਿਹੜੀ ਮੁਹਿੰਮ ਹੈ, ਅਵੇਅਰਨੈਸ ਡਰਾਈਵ, ਉਹ ਅਸੀਂ ਸਟਾਰਟ ਕੀਤੀ ਹੈ। ਉਹਦੇ ਵਿੱਚ ਦਸ ਤਰੀਕ ਨੂੰ ਅਸੀਂ ਸਾਈਕਲ ਰੈਲੀ ਕਰਵਾ ਰਹੇ ਹਾਂ ਤੇ ਗਿਆਰਾਂ ਤਰੀਕ ਨੂੰ ਅਸੀਂ ਸਪੋਰਟਸ ਮੀਟ ਕਰਵਾ ਰਹੇ ਹਾਂ। ਉਹਦੀ ਵੀ ਸਾਰੀ ਡਿਟੇਲ ਅਸੀਂ ਹੁਣ ਤੁਹਾਡੇ ਨਾਲ ਸਾਂਝੀ ਕਰਾਂਗੇ। ਡਰੱਗਸ ਦੇ ਅਗੇਂਸਟ ਜਿਹੜੀ ਅਵੇਅਰਨੈਸ ਡਰਾਈਵ ਹੈ, ਉਹ ਅਸੀਂ ਸਟਾਰਟ ਕੀਤੀ ਹੈ। ਇਸ ਤੋਂ ਇਲਾਵਾ ਸਾਡੀ ਕਾਰਵਾਈ ਜਿਹੜੀ ਹੈ ਨਸ਼ਾ ਸਮਗਲਰਾਂ ਦੇ ਕੰਟੀਨਿਊਅਸ ਚੱਲ ਰਹੀ ਹੈ। ਪਿਛਲੇ ਸਾਲ ਵੀ ਅਸੀਂ ਕਾਫੀ ਸਮਗਲਰ ਫੜੇ ਸੀ, ਕਾਫੀ ਹੈਵੀ ਕੁਆਂਟੀਟੀ ਦੇ ਵਿੱਚ ਰਿਕਵਰੀ ਵੀ ਹੋਈ ਸੀ। ਇਸ ਸਾਲ ਵੀ ਅਸੀਂ ਹੁਣ ਦੋਲੇਵਾਲ ਦੇ ਜਿਹੜੇ ਦੋ ਡਰੱਗ ਸਮਗਲਰ ਨੇ, ਉਹਨਾਂ ਦੀ ਇੱਕ ਕਰੋੜ ਪਚਵੰਜਾ ਲੱਖ ਦੀ ਪ੍ਰਾਪਰਟੀ ਫਰੀਜ਼ ਕਰਾਈ ਹੈ। ਉਹਦੇ ਫਰੀਜ਼ਿੰਗ ਆਰਡਰ ਸਾਨੂੰ ਕੱਲ੍ਹ ਹੀ ਮਿਲੇ ਨੇ। ਅੱਜ ਜਿਹੜੇ ਕੰਸਰਨਡ ਪੁਲਿਸ ਆਫੀਸਰਸ ਹੈਗੇ, ਉਹ ਉਹਨਾਂ ਦੇ ਘਰਾਂ 'ਚ ਜਾ ਕੇ ਫਰੀਜ਼ਿੰਗ ਆਰਡਰ ਪੇਸਟ ਕਰਨਗੇ। ਉਹਦੇ ਬਾਰੇ ਵੀ ਤੁਹਾਨੂੰ ਸਾਰੀ ਡਿਟੇਲ ਜਿਹੜੀ ਹੈ ਉਹ ਸਾਂਝਾ ਕਰਾਂਗੇ।